ਗਜਰੇ ਵਿਕਣੇ ਆਏ ਵੇ ਆਏ ਮੇਰੇ ਮੇਚ ਦੇ, ਗਜਰੇ ਵਿਕਣੇ ਆਏ ਵੇ ਆਏ ਮੇਰੇ ਮੇਚ ਦੇ। ਗਜਰੇ ਲੈ ਦੇ ਵੇ ਭੈਣਾਂ ਨੂੰ ਵੇਚ ਕੇ, ਵੇ ਗਜਰੇ ਲੈ ਦੇ ਵੇ ਭੈਣਾਂ ਨੂੰ ਵੇਚ ਕੇ। ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਏ, ਨੀ ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਏ। ਤੈਨੂੰ ਵੇਚੂੰਗਾ ਜਿਹਨੂੰ ਆਪ ਵਿਆਹਿਆ ਏ, ਨੀ ਤੈਨੂੰ ਵੇਚੂੰਗਾ ਜਿਹਨੂੰ ਮੈਂ ਆਪ ਵਿਆਹਿਆ ਏ। ਗੀਤ ਨੂੰ ਪੂਰਾ ਸੁਣਨ ਲਈ ਇਸ ਵੀਡੀਓ 'ਚ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਜੀ ਤੇ ਹੋਰ ਵੀ ਬਹੁਤ ਸਾਰੇ ਖੂਬਸੂਰਤ ਪਿਆਰੇ ਗੀਤ, ਲੋਕ ਗੀਤ, ਸੁਹਾਗ, ਸਿੱਠਣੀਆਂ ਤੇ ਘੋੜੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। Thank you ਜੀ, thank you very much.